ਭਾਰਤਮਾਲਾ ਪ੍ਰੋਜੈਕਟ ਅਧੀਨ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕੀਤੇ ਜਾਣ ਦੇ ਰੋਸ ਵਜੋਂ ਭਾਰਤੀ ਕਿਸਾਨ ਜਥੇਬੰਦੀ ਉਗਰਾਹਾਂ ਨੇ ਮੁੜ ਤੋਂ ਮੋਰਚਾ ਖੋਲ੍ਹਿਆ। ਜਥੇਬੰਦੀ ਦੇ ਵੱਲੋਂ ਪ੍ਰੋਜੈਕਟ ਦੇ ਅਧੀਨ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦੇ ਵਿੱਚ ਆਉਣ ਵਾਲੀ ਜ਼ਮੀਨ ਤੇ ਟੈਂਟ ਲਗਾ ਕੇ ਪੱਕਾ ਮੋਰਚਾ ਲਗਾਇਆ ਗਿਆ ਹੈ। ਇਸ ਬਾਬਤ ਆਗੂ ਮਨਜੀਤ ਸਿੰਘ ਘਰਾਚੋਂ ਨੇ ਇਲਜ਼ਾਮ ਲਗਾਏ ਨੇ ਕਿ ਸਰਕਾਰ ਦੇ ਵੱਲੋਂ ਕਿਸਾਨਾਂ ਨੂੰ ਜ਼ਮੀਨ ਦਾ ਬਣਦਾ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ ਤੇ ਧੱਕੇ ਦੇ ਨਾਲ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਜਦ ਤੱਕ ਉਹਨਾਂ ਨੂੰ ਬਣਦਾ ਮੁਆਵਜ਼ਾ ਮਿਲੇਗਾ, ਤਦ ਹੀ ਉਹ ਆਪਣੀ ਜ਼ਮੀਨ ਛੱਡਣਗੇ।
ਨਾਮ ਹੈ ਜੀ?
ਮੇਰਾ ਨਾਮ ਮਨਜੀਤ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਸੀਨੀਅਰ ਮੀਤ ਪ੍ਰਧਾਨ ਹਾਂ, ਬਲਾਕ ਭਵਾਨੀਗੜ੍ਹ ਦਾ।
ਇਹ ਕਿਸ ਮਸਲੇ ਨੂੰ ਲੈ ਕੇ ਭਾਰਤ ਮਾਲਾ ਪ੍ਰੋਜੈਕਟ ਦੇ ਉੱਪਰ ਧਰਨਾ ਲਾਇਆ?
ਇਹ ਜਿਹੜਾ ਭਾਰਤ ਹੈ, ਭਾਰਤ ਮਾਲਾ ਪ੍ਰੋਜੈਕਟ ਨਿਕਲਿਆ ਰੋਡ, ਇਹ ਇਹਨਾਂ ਨੇ ਜ਼ਮੀਨ ਕਿਸਾਨਾਂ ਨੇ ਛੱਡ ਦਿੱਤੀ ਸੀਗੀ, ਪਰ ਇਹ ਰੋਡ ਮਹਿਕਮੇ ਤੋਂ ਇਹਦੀ ਮਿਸਟੇਕ ਰਹਿ ਕੇ ਇਹਦੇ ਪੈਸੇ ਨਹੀਂ ਇਹਨਾਂ ਨੂੰ ਪਾਏ। ਦੂਜੀ ਜ਼ਮੀਨ ਇਹਨਾਂ ਨੇ ਛੱਡ ਦਿੱਤੀ, ਪੈਸੇ ਪੈ ਗਏ, ਉਹ 'ਚ ਟੂਲ ਪਲਾਜ਼ਾ ਬਣ ਗਿਆ। ਇਹ ਜ਼ਮੀਨ ਦੀ ਮਿਸਟੇਕ ਇਹਨਾਂ ਤੋਂ, ਰੋਡ ਵਾਲਿਆਂ ਤੋਂ ਹੋਈ ਹੈ, ਇਹਨਾਂ ਤੋਂ ਨਹੀਂ। ਇਹਨਾਂ ਨੇ ਛੱਡ ਦਿੱਤੀ ਸੀਗੀ। ਜਦੋਂ ਇਹਨਾਂ ਨੇ ਜ਼ਮੀਨ ਛੱਡਤੀ, ਪੈਸੇ ਨਾ ਪਾਏ, ਡੇਢ ਸਾਲ ਬਾਅਦ ਇਹਨਾਂ ਨੇ ਮੁੜ ਕੇ ਜ਼ਮੀਨ ਤੇ ਕਬਜ਼ਾ ਕਰਿਆ ਜਦੋਂ ਪੈਸੇ ਪਾਏ ਨਹੀਂ। ਹੁਣ ਆ ਕੇ ਉਹਨਾਂ ਨੇ ਮਿਸਟੇਕ ਠੀਕ ਕਰਕੇ ਪੈਸੇ ਪਾਤੇ ਇਹਨਾਂ ਤੋਂ ਬਿਨਾਂ ਪੁੱਛੀ, ਪਰ ਪੈਸੇ ਪਾਤੇ ਉਸੇ ਪਿਛਲੇ ਰੇਟ ਦੇ। ਉਰੇ ਰੇਟ ਜਾਣੀ ਕਿ ਜ਼ਮੀਨ ਦੇ ਦੁੱਗਣੇ ਹੋ ਗਏ। ਜਿਹੜਾ ਜ਼ਮੀਨ ਦਾ ਤੀਹ ਲੱਖ ਦਾ ਕਿੱਲਾ ਸੀ, ਉਹ ਸੱਠ ਲੱਖ ਦਾ, ਪਚਵੰਜਾ ਲੱਖ ਦਾ ਹੋ ਗਿਆ। ਮਸਲਾ ਇਹ ਹੈ, ਇਹਨਾਂ ਨੂੰ ਕਿਹਾ ਵੀ ਜ਼ਮੀਨ ਅਸੀਂ ਛੱਡ ਰੱਖੀ ਹੈ, ਜ਼ਮੀਨ ਦੇ ਰੱਖੀ ਹੈ, ਕੋਈ ਮਤਲਬ ਨਹੀਂ, ਕੋਈ ਰੌਲਾ ਨਹੀਂ, ਪਰ ਪੈਸੇ ਤਾਂ ਸਾਨੂੰ ਹੁਣ ਦੇ ਮੁਤਾਬਕ ਦਿਓ। ਨਵਾਂ ਜਿਹੜਾ ਇਹਦਾ ਇਹ ਇਹਨਾਂ ਨੇ ਤੁਸੀਂ ਪਾਇਆ ਕੁਛ ਬਣਾਇਆ ਜਿਹੜਾ, ਉਹਦੇ ਢੰਗ ਨਾਲ ਬਣਾ ਕੇ ਪੈਸੇ ਸਾਨੂੰ ਪੂਰੇ ਦਿਓ। ਪਰ ਉਹ 'ਚ ਇੱਥੇ ਦੀ ਐਸਡੀਐਮ ਕਹਿੰਦੀ ਵੀ ਜਿਹੜਾ ਇਹ ਅਸੀਂ ਬਣਾਤਾ, ਇਹਦਾ ਕੋਈ ਕਾਨੂੰਨੀ ਜਿਹੜੀ ਕਿਰਿਆ ਕਰਦੇ ਆ ਇਹ, ਵੀ ਇਹਦਾ ਅਸੀਂ ਬਦਲ ਨਹੀਂ ਸਕਦੇ, ਪੈਸੇ ਤਾਂ ਓਨੇ ਹੀ ਮਿਲਣਗੇ। ਇਹ ਨਜਾਇਜ਼ ਧੱਕਾ ਹੈ। ਜ਼ਮੀਨ ਦਾ ਰੇਟ ਡੇਢ ਕਰੋੜ ਰੁਪਏ ਦਾ ਹੋ ਗਿਆ ਉਰੇ, ਤੇ ਇਹਨਾਂ ਨੂੰ ਪਾਇਆ ਚੌਂਹਠ ਲੱਖ ਰੁਪਈਆ ਕੁੱਲ। ਜਿਹੜਾ ਰੋਡ ਨਿਕਲਦਾ ਉੱਥੇ ਛਿਆਹਠ ਲੱਖ ਰੁਪਈਆ ਪਾਇਆ, ਉਰੇ ਜਾਣੀ ਕਿ ਚੌਂਹਠ ਲੱਖ ਰੁਪਈਆ ਇਹਨਾਂ ਨੂੰ ਹੁਣ ਪਾਇਆ, ਇਹਨਾਂ ਦੇ ਖਾਤੇ 'ਚ ਪਾਤਾ। ਇੱਕ ਬੰਦੇ ਦੇ ਦੋ ਬੰਦੇ, ਦੋ ਬੰਦਿਆਂ ਦੇ ਪੈਸੇ ਇੱਕ ਬੰਦੇ ਨੂੰ ਪਾਤੇ। ਚਲੋ ਤਾਂ ਇਹਨਾਂ ਦੀ ਮਿਸਟੇਕ ਹੈ, ਪਰ ਨਜਾਇਜ਼ ਧੱਕਾ ਹੈ। ਤਾਂ ਹੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਰੇ ਆ ਕੇ ਖੜੀ ਹੈ ਵੀ ਐ ਧੱਕੇ ਨਾਲ ਜੇ ਜ਼ਮੀਨਾਂ ਦੱਬਣ ਲੱਗ ਗਏ, ਥੱਲੇ ਉਤਰਨਗੇ ਰੋਡਾਂ ਤੋਂ। ਅੱਜ ਤਾਂ ਰੋਡ ਦਾ ਬਹਾਨਾ ਇਹਨਾਂ ਨੂੰ, ਰੋਡ ਚੱਲਦਾ ਕਰਨਾ ਜੀ, ਪ੍ਰੋਜੈਕਟ ਖੜਿਆ ਜੀ, ਪੈਸੇ ਪੂਰੇ ਦੇਣ ਫਿਰ ਜ਼ਮੀਨ 'ਚ ਵੜਨ ਦੇਵਾਂਗੇ। ਆਹ ਮਸਲਾ ਇਹ ਪੂਰਾ।
ਪ੍ਰਧਾਨ ਜੀ, ਅਗਰ ਗੱਲ ਕਰੀਏ ਜਿੱਥੇ ਦੂਜੇ ਕਿਸਾਨਾਂ ਨੂੰ ਪੈਸੇ ਮੁਆਵਜ਼ਾ ਪਹਿਲਾਂ ਦੇ ਦੇ ਚੁੱਕਾ ਹੈ, ਉਹਨਾਂ ਤੋਂ ਵੱਧ ਕਿਵੇਂ ਦੇਣਗੇ? ਫਿਰ ਉਹ ਵੀ ਰੌਲਾ ਖੜਾ ਹੋ ਜਾਏਗਾ ਜੀ।
ਇਹ ਮਤਲਬ ਹੁਣ ਤਾਂ ਢਾਈ ਸਾਲ ਲੰਘ ਗਏ ਜੀ, ਡੇਢ ਸਾਲ ਬਾਅਦ ਆ ਕੇ ਇਹਨਾਂ ਨੇ ਅਰਜ਼ੀ ਦਿੱਤੀ ਹੈ ਵੀ ਸਾਨੂੰ ਪੈਸੇ ਵੱਧ ਮਿਲਣੇ ਚਾਹੀਦੇ ਨੇ। ਹੁਣ ਜ਼ਮੀਨ ਦਾ ਰੇਟ ਵੱਧ ਗਿਆ, ਜ਼ਮੀਨ ਦੇ ਰੇਟ ਦੇ ਵਧੇ ਨਾਲ ਪੈਸੇ ਦੇਣਗੇ ਨਾ। ਮਸਲਾ ਰੌਲਾ ਪੈਸਿਆਂ ਲੈਣ ਦੇਣ ਦਾ ਨਹੀਂ ਹੈ, ਪੈਸੇ ਘੱਟ ਦਾ ਮਸਲਾ ਹੈ ਵੀ ਜੇ ਹੁਣ ਡੇਢ ਕਰੋੜ ਦਾ ਕਿੱਲਾ ਹੋ ਗਿਆ ਉਰੇ ਆ ਵਿਕੀ ਹੈ ਨਾਲ ਇਹ ਜ਼ਮੀਨ। ਅਸੀਂ ਇਹ ਮੰਗ ਵੀ ਇਹਨਾਂ ਅੱਗੇ ਕੱਲ੍ਹ ਰੱਖੀ ਹੈ ਵੀ ਸਾਨੂੰ ਪੈਸਿਆਂ ਦੀ ਜਮੀ ਲੋੜ ਨਹੀਂ, ਪਟਿਆਲੇ ਤੋਂ ਲੈ ਕੇ ਸੁਨਾਮ ਤੱਕ ਕਿਤੇ ਵੀ ਚਾਰ ਵਿੱਘੇ ਜ਼ਮੀਨ ਦੇ ਲੈ ਕੇ ਦੇ ਦੇਣ ਰੋਡ ਤੇ, ਅਸੀਂ ਸਹਿਮਤ ਹਾਂ ਇਸ ਗੱਲ ਨੂੰ। ਇਹ ਗੱਲ ਤਾਂ ਕੋਈ ਨਜਾਇਜ਼ ਨਹੀਂ, ਤਾਂ ਰੱਬ ਲੱਗਦੀ ਗੱਲ ਹੈ ਵੀ ਜ਼ਮੀਨ ਚਾਰ ਵਿੱਘੇ ਤੁਹਾਨੂੰ ਦੇਤੀ, ਤੇ ਚਾਰ ਵਿੱਘੇ ਜ਼ਮੀਨ ਸਾਨੂੰ ਰੋਡ ਤੇ ਲੈ ਕੇ ਦੇ ਦਿਓ। ਇਸ ਰੋਡ ਤੇ ਨਹੀਂ ਮੰਗ ਰਹੇ, ਨਾਲੇ ਵੀ ਆਹ ਪਿਛਲੇ ਰੋਡ ਤੇ ਦੇ ਦਿਓ, ਛੋਟੇ ਤੇ ਜਿਹੜਾ ਸਿੰਗਲ ਰੋਡ ਕਹਿੰਦੇ ਹੋ ਤੁਸੀਂ। ਇਹਨਾਂ ਦਾ ਨਜਾਇਜ਼ ਧੱਕਾ ਦੇਖੋ, ਤੇਰਾਂ ਵਿਸਵੇ ਜ਼ਮੀਨ ਇਹਨਾਂ ਦੀ, ਉੱਥੇ ਆ ਜਿਹੜਾ ਕੱਟ ਥੱਲੇ ਉਤਰਦਾ ਉੱਥੇ ਬਗਲ ਹੀ ਉਹਦਾ ਕੋਈ ਪਤਾ ਸਤਾ ਹੀ ਨਹੀਂ। ਉਹ ਪਟਵਾਰੀ ਤੋਂ ਬਾਅਦ ਚ ਕਢਾ ਕੇ ਪਤਾ ਕਰਕੇ ਦੱਸਿਆ ਉਹਦਾ, ਹੁਣ ਇਹਨਾਂ ਨੇ ਜਾਣੀ ਕਿ ਉਹ ਆਪਦੇ ਘੇਰੇ ਚ ਲਈ ਹੈ, ਉਹਦੇ ਪੈਸੇ ਹੁਣ ਪਾਉਣਗੇ। ਐਡਾ ਨਜਾਇਜ਼ ਧੱਕਾ ਹੈ।
ਕੋਰਟ ਵਗੈਰਾ 'ਚ ਕੇਸ ਕਰਨ ਜਾਂ ਪ੍ਰਸ਼ਾਸਨ ਨੇ ਤੁਹਾਡੇ ਨਾਲ ਗੱਲਬਾਤ ਕਰੀ ਇਸ ਸੰਬੰਧੀ?
ਨਾ ਨਾ, ਕੋਰਟ ਵਗੈਰਾ 'ਚ ਕੋਈ ਕੇਸ ਨਹੀਂ। ਕੋਰਟ ਤੋਂ ਸਾਨੂੰ ਕਿਤੋਂ ਨਿਆਂ ਨਹੀਂ ਮਿਲਦਾ। ਕੋਰਟ ਹੈਗਾ ਇਹਨਾਂ ਦਾ ਹੀ। ਕੋਰਟ ਹਮੇਸ਼ਾ ਧੱਕਾ ਕਰਦਾ, ਜਿਵੇਂ ਬਠਿੰਡੇ 'ਚ ਕੋਰਟ ਧੱਕਾ ਕਰ ਰਿਹਾ, ਉਹ ਵਾਹੁੰਦੇ ਸੈਂਕੜੇ ਸਾਲਾਂ ਦੀਆਂ ਜ਼ਮੀਨਾਂ ਨੂੰ ਜਾਣੀ ਕਿ ਅੱਜ ਕੋਰਟ ਉਹ ਸਰਦਾਰਾਂ ਦੇ ਹਵਾਲੇ ਕਰਨ ਲੱਗਿਆ। ਕੋਰਟ ਤੋਂ ਸਾਨੂੰ ਕੋਈ ਉਮੀਦਾਂ ਨਹੀਂ, ਪਰ ਉਮੀਦ ਆ ਸਾਥੋਂ ਆ ਲੋਕਾਂ ਦੇ ਇਕੱਠਾਂ ਤੋਂ। ਲੋਕ ਜਦੋਂ ਲੜਦੇ ਆ ਸਭ ਕੁਝ ਲੈ ਲੈਂਦੇ ਆ। ਪਹਿਲਾਂ ਵੀ ਇਸ ਰੋਡ ਦਾ ਕਈ ਥਾਵਾਂ ਤੋਂ ਲੜ ਕੇ ਪੈਸੇ ਲਏ ਆ। ਮਲੇਰਕੋਟਲੇ ਦੀ ਗੱਲ ਕਰ ਲਓ, ਬਠਿੰਡੇ ਦੀ ਗੱਲ ਕਰ ਲਓ, ਜਾਣੀ ਕਿ ਜਦੋਂ ਇਹ ਹੋ ਜਾਂਦਾ ਵੀ ਕਿਸਾਨ ਬੈਕ ਨਹੀਂ ਮੁੜਨੇ, ਮਾਰਨੇ ਪੈਣਗੇ, ਉਦੋਂ ਤੈਅ ਕਰਦੇ ਆ ਗੱਲ, ਨਹੀਂ ਪਹਿਲਾਂ ਧੱਕਾ ਕਰਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਦਾ ਡੀਸੀ ਨੂੰ ਧਿਆਨ ਮਾਰਨਾ ਚਾਹੀਦਾ, ਨਜਾਇਜ਼ ਧੱਕਾ ਨਹੀਂ ਹੋਣ ਦੇਵਾਂਗੇ। ਇਸ ਕਰਕੇ ਉਰੇ ਪੱਕਾ ਮੋਰਚਾ ਚੱਲਦਾ, ਉਨੇ ਦਿਨ ਚੱਲੂਗਾ ਜਿੰਨਾ ਤੋਂ ਕੋਈ ਰੋਡ ਦਾ ਮਸਲਾ ਹੱਲ ਨਹੀਂ ਹੁੰਦਾ।
ਅ, ਅਗਲੀ ਰਣਨੀਤੀ ਕੀ ਰਹੇਗੀ ਜੀ ਹੁਣ ਆਮ ਆਦਮੀ?
ਅਗਲੀ ਨੀਤੀ ਤਾਂ ਬਸ ਪੈਸੇ ਲੈਣ ਦੀ ਆ। ਜਦੋਂ ਪੈਸੇ ਪਾਤੇ ਪੂਰੇ ਜਿੰਨੇ ਅਸੀਂ ਮੰਗਦੇ ਆ, ਜਾਂ ਫਿਰ ਜ਼ਮੀਨ ਲੈ ਕੇ ਦੇ ਦੇਣ, ਗੱਲਾਂ ਦੋ ਹੀ ਨੇ, ਔਰ ਬਹੁਤੀ ਗੱਲੇ ਨਹੀਂ, ਕੋਈ ਵੱਡਾ ਰੌਲਾ ਨਹੀਂ ਹੈ। ਇਹ ਚਾਰ ਵਿੱਘਿਆਂ ਤੋਂ ਚਾਰ ਵਿਸਵੇ ਘੱਟ ਜ਼ਮੀਨ ਆ ਸਾਰੀ, ਇਹ ਵਿੱਚ ਉਹ ਤੇਰਾਂ ਵਿਸਵੇ ਲਾ ਕੇ ਵੇਚੇ, ਤੇ ਕੁਛ ਬੋਰ ਦਾ ਮਸਲਾ ਹੈ, ਕੁਛ ਆ ਜਿਹੜਾ ਥੱਲੋਂ ਦੀ ਸੂਆ ਲੰਘਦਾ ਹੈ, ਇਹਦਾ ਮਸਲਾ ਇੱਧਰਲੇ ਪਾਸੇ ਰਸਤਾ ਹੈ। ਇਹ ਢਾਈ ਸਾਲ ਚ ਰਾਹ ਨਹੀਂ ਲਾ ਸਕੇ। ਹੁਣ ਪਤਾ ਕੀ ਕਹਿੰਦੇ ਨੇ? ਕਹਿੰਦੇ ਹੁਣ ਨੋਟੀਫਿਕੇਸ਼ਨ ਜਾਰੀ ਕੀਤਾ, ਹੁਣ ਇਹ ਰਾਹ ਲੱਗ ਜੂਗਾ। ਅਸੀਂ ਨੇ ਕਿਹਾ ਫਿਰ ਲਾ ਕੇ ਦਿਓ ਨਾ ਰਾਹ, ਫੇਰ ਜ਼ਮੀਨ ਦਾ ਕਬਜ਼ਾ ਦੇਵਾਂਗੇ ਜੇ ਰਾਹ ਲਾ ਕੇ ਦਿਓਗੇ। ਇਹ ਮਸਲਾ ਜਿੰਨਾ ਤੱਕ ਰਾਹ ਲਾ ਕੇ ਨਹੀਂ ਦਿੰਦੇ, ਪੂਰੇ ਪੈਸੇ ਨਹੀਂ ਦਿੰਦੇ, ਉਹਨਾਂ ਤੱਕ ਕਬਜ਼ਾ ਨਹੀਂ ਛੱਡਦੇ। ਜੋ ਜਿੰਨਾ ਜ਼ੋਰ ਇਹਨਾਂ ਤੋਂ ਲਾਇਆ ਜਾਂਦਾ ਉਹਨਾਂ ਲਾਉਣ। ਅਸੀਂ ਇਧਰੋਂ ਮਨ ਬਣਾ ਲਿਆ ਵੀ ਜੇ ਐ Punjab 'ਚ ਧੱਕਾ ਹੋਣ ਲੱਗ ਗਿਆ, ਇਹ ਕਿਸਾਨਾਂ ਦੀਆਂ ਜ਼ਮੀਨਾਂ 'ਚ ਵੜਨਗੇ, ਕਿਸਾਨਾਂ ਦੀਆਂ ਜ਼ਮੀਨਾਂ ਅਯੋਗਦਾਰਾਂ ਨੂੰ ਫਿਰ ਧੱਕੇ ਨਾਲ ਸੰਭਾਉਣਗੇ। ਇੱਥੇ ਕਿਸਾਨ ਮਰਨ ਮਾਰਨ ਤੇ ਹੋਏ ਹੋਏ ਆ, ਕਦਾਚਿਤ ਵੀ ਇਹ ਧੱਕਾ ਨਹੀਂ ਹੋਣ ਦੇਵਾਂਗੇ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।